ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ, ਜੋ ਕਿ ਪਿਛਲੇ ਦਿਨੀਂ ਰਾੜਾ ਸਾਹਿਬ ਦੀ ਪਾਵਨ ਧਰਤੀ ਤੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਉਹਨਾਂ ਮਹਾਂਪੁਰਖਾਂ ਦਾ ਜੋ ਕਿ ਸਾਲਾਨਾ ਬਰਸੀ ਸਮਾਗਮ 50ਵਾਂ ਬਹੁਤ ਵੱਡੀ ਪੱਧਰ ਤੇ ਭਾਵਾਂ ਕਿ ਸੰਪਰਦਾ ਦੇ ਮੁਖੀ ਸੰਤ ਬਾਬਾ ਬਜਿੰਦਰ ਸਿੰਘ ਜੀ ਮਹਾਂਪੁਰਖਾਂ ਵੱਲੋਂ ਮਨਾਇਆ ਜਾ ਰਿਹਾ ਸੀ। ਸੋ ਇਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਜੋ ਕਿ ਮਹਾਂਪੁਰਖਾਂ ਦੇ ਵੱਖੋ ਵੱਖਰੇ ਸਥਾਨਾਂ ਤੇ ਵੀ ਮਹਾਂਪੁਰਖਾਂ ਦਾ ਬਰਸੀ ਸਮਾਗਮ ਮਨਾਇਆ ਗਿਆ, ਮਨਾਇਆ ਜਾ ਰਿਹਾ ਹੈ। ਸੋ ਜੇ ਪਾਵਨ ਸਥਾਨ ਗੁਰਦੁਆਰਾ ਈਸ਼ਰਸਰ ਪੁਲ ਕਲਿਆਣ, ਜਿੱਥੇ ਕਿ ਸੰਤ ਜੀ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਨੇ ਤਕਰੀਬਨ 14 ਸਾਲ ਦੀਵਾਨਾਂ ਦੀ ਬਖਸ਼ਿਸ਼ ਕੀਤੀ, ਲਗਭਗ 70 ਸਾਲ ਤੋਂ ਲੈ ਕਰਕੇ ਇਸ ਸਥਾਨ ਤੇ ਮਹਾਂਪੁਰਖਾਂ ਦੀ ਦੀਵਾਨਾਂ ਦੀ ਬਖਸ਼ਿਸ਼ ਹੁੰਦੀ ਆ ਰਹੀ ਹੈ। ਸੋ ਪਿਛਲੇ ਕਈ ਸਾਲਾਂ ਤੋਂ ਲੈ ਕਰਕੇ ਸੰਗਤ ਦੇ ਸਹਿਯੋਗ ਦਾ ਸਦਕਾ, ਜਿੱਥੇ ਵੈਸੇ ਵੀ ਹਰ ਸਾਲ ਦੀ ਤਰ੍ਹਾਂ ਸਾਲਾਨਾ ਦੀਵਾਨ ਮਹਾਂਪੁਰਖਾਂ ਵੱਲੋਂ ਬਖਸ਼ੇ ਜਾਂਦੇ ਰਹੇ, ਔਰ ਕਈ ਸਾਲਾਂ ਤੋਂ ਲੈ ਕਰਕੇ ਪਿਛਲੇ ਥੋੜ੍ਹੇ ਸਮੇਂ ਤੋਂ ਲੈ ਕਰਕੇ ਜੋ ਕਿ ਸੰਤ ਜੀ ਮਹਾਰਾਜ ਦਾ ਸਾਲਾਨਾ ਬਰਸੀ ਜੋੜ ਮੇਲਾ ਮਨਾਇਆ ਜਾਂਦਾ ਹੈ। ਸੋ ਇਸ ਵਾਰ ਜੋ ਮਹਾਂਪੁਰਖਾਂ ਦੀ ਯਾਦ ਵਿੱਚ ਬਰਸੀ ਦਾ ਸਮਾਗਮ ਹੈ ਭਾਈ, ਉਹ ਤਕਰੀਬਨ 7-8 ਅਕਤੂਬਰ ਦਾ ਹੈ। ਸੋ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦਾ ਸਦਕਾ ਔਰ ਮਹਾਂਪੁਰਖਾਂ ਦੇ ਆਸ਼ੀਰਵਾਦ ਦਾ ਸਦਕਾ ਮਨਾਇਆ ਜਾਣਾ ਹੈ। ਸੋ ਸਮੂਹ ਸੰਗਤਾਂ ਨੂੰ ਭਾਈ, ਇਲਾਕਾ ਨਿਵਾਸੀ ਸੰਗਤਾਂ ਨੂੰ ਵਿਸ਼ੇਸ਼ ਕਰਕੇ ਬੇਨਤੀ ਹੈ ਭਾਈ, ਜੋ ਕਿ ਆਪੋ ਆਪਣੀਆਂ ਸੇਵਾਵਾਂ ਜਿਸ ਤਰ੍ਹਾਂ ਦੀਵਾਨਾਂ ਦੇ ਸਮੇਂ ਆਪੋ ਆਪਣਾ ਫਰਜ਼ ਸਮਝ ਕੇ ਜੋੜੇ ਵਾਲੇ ਜੋੜਿਆਂ ਦੀ ਸੇਵਾ ਔਰ ਲੰਗਰ ਵਰਤਾਉਣ ਵਾਲੇ ਲੰਗਰ ਦੀ ਸੇਵਾ, ਟ੍ਰੈਫਿਕ ਵਾਲੇ ਟ੍ਰੈਫਿਕ ਦੀ ਸੇਵਾ, ਔਰ ਜਿਵੇਂ ਪਿੰਡਾਂ ਦੇ ਵਿੱਚੋਂ ਸੰਗਤ ਆਪੋ ਆਪਣਾ ਸਹਿਯੋਗ ਲੈ ਕੇ ਆਉਂਦੀ ਹੈ, ਸੋ ਇਸੇ ਤਰ੍ਹਾਂ ਸਮੂਹ ਸੰਗਤਾਂ ਨੂੰ ਬੇਨਤੀ ਹੈ ਭਾਈ, ਆਪੋ ਆਪਣਾ ਫਰਜ਼ ਸਮਝ ਕੇ, ਆਪੋ ਆਪਣੀਆਂ ਸੇਵਾਵਾਂ ਸਮਝ ਕੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ, ਸਤਿਪੁਰਸ਼ਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ, ਸੋ 7 ਔਰ 8 ਅਕਤੂਬਰ ਨੂੰ ਜੋ ਕਿ ਮਹਾਂਪੁਰਖਾਂ ਦਾ ਬਰਸੀ ਸਮਾਗਮ ਮਨਾਇਆ ਜਾਣਾ ਹੈ। ਸਮੂਹ ਸੰਗਤਾਂ ਨੇ ਭਾਈ ਵੱਧ ਚੜ੍ਹ ਕੇ ਇਸ ਸਮਾਗਮ ਵਿੱਚ ਹਾਜ਼ਰੀਆਂ ਭਰਨੀਆਂ, ਬੇਅੰਤ ਸਤਿਪੁਰਸ਼ਾਂ ਨੇ ਹਾਜ਼ਰੀਆਂ ਭਰਨੀਆਂ ਹਨ। ਸੋ ਉਹਨਾਂ ਤੋਂ ਗੁਰਮਤਿ ਦੀਆਂ, ਗੁਰਬਾਣੀ ਦੇ ਵਿਚਾਰਾਂ ਸਰਵਣ ਕਰਕੇ ਆਪਣੇ ਲਾਹੇ ਪ੍ਰਾਪਤ ਕਰਨੇ ਔਰ ਵਿਸ਼ੇਸ਼ ਕਰਕੇ ਸਾਡੀ ਸੰਪਰਦਾ ਦੇ ਮੁਖੀ ਸੰਤ ਬਾਬਾ ਅਮਰ ਸਿੰਘ ਜੀ, ਜੋ ਕਿ ਭੋਰਾ ਸਾਹਿਬ ਵਾਲੇ ਮਹਾਂਪੁਰਖ ਵੀ ਦਰਸ਼ਨ ਦੇਣਗੇ। ਸੋ ਸੰਗਤਾਂ ਨੇ ਭਾਈ ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।